ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। Sri Chamkaur Sahib ਜੀ ਦਾ ਸ਼ਹੀਦੀ ਸਾਕਾ। ਨਿਰਾਲੀ ਚਮਕ। Sri Chamkaur Sahib ਜੀ ਦੇ ਸ਼ਹੀਦੀ ਸਾਕੇ ਦੇ ਅਲੌਕਿਕ ਦਿਦਾਰੇ। ਲੇਖਕ ਰਤਨ ਸਿੰਘ ਗਿਆਨੀ ਸਹੋੜਾਂ ਵਾਲਾ। ਨਿਰਾਲੀ ਚਮਕ। ਸਰਦੀਆਂ ਦੇ ਦਿਨ ਸੀ। ਕੋਮਲ ਤੇ ਮਲੂਕ ਪੈਲੀਆਂ ਦੀ ਤੰਤਾ ਸਵਰਗੀ ਝਾਕੀ ਵਿਖਾ ਰਹੀਆਂ ਸੀ। ਅੰਮ੍ਰਿਤ ਵੇਲੇ ਕੋਈ ਮੂੰਹ ਹਨੇਰੇ ਜਿਹੇ ਪੈਲੀਆਂ ਵਿੱਚ ਇੱਕ ਉੱਚੀ ਪੱਧਰ ਤੇ ਇੱਕ ਮਹਾਂਪੁਰਖ ਜੀ, ਕੱਦ ਲੰਮਾ ਤੇ ਸਡੌਲ, ਜਲਾਲੀ ਚਿਹਰੇ ਪੁਰ ਦੁੱਧ ਵਰਗਾ ਚਿੱਟਾ ਦਾੜਾ, ਸੀਸ ਤੇ ਚਿੱਟੀ ਤੇ ਸਿੱਧੀ ਦਸਤਾਰ, ਲੱਠੇ ਦੇ ਇੱਕ ਧੁੱਪ ਵਰਗੇ ਸਫੈਦ ਚਾਦਰੇ ਦੀ ਬੁੱਕਲ ਮਾਰੀ ਕਿਸੇ ਰੰਗ ਸਵਾਦ ਦੇ ਰਸ ਵਿੱਚ ਮਗਨ ਬੈਠੇ ਹੋਏ ਇਸ ਤਰ੍ਹਾਂ ਦਾ ਪ੍ਰਭਾਵ ਪਾ ਰਹੇ ਨੇ ਜਿਵੇਂ ਕੱਤਕ ਪੁੰਨਿਆਂ ਦੀ ਰਾਤ ਨੂੰ ਚੰਦਰਮਾ ਆਪਣੀਆਂ ਕਿਰਨਾਂ ਦੀ ਫੁਹਾਰ ਵਰਾ ਕੇ ਪੈਲੀਆਂ ਵਿੱਚ ਸਵਾਦ, ਰਸ ਅਤੇ ਮਿਠਾਸ ਭਰ ਰਿਹਾ ਹੁੰਦਾ ਹੈ। ਮਗਨਤਾ ਇੰਨੀ ਹੈ ਕਿ ਆਪਾ ਆਪਣੇ ਪਿਆਰੇ ਦੇ ਪਿਆਰ ਵਿੱਚ ਘੁੰਮ ਰਿਹਾ ਹੈ। ਹਵਾ ਕੁਝ ਕੁਝ ਰੁੰਮਦੀ ਹੈ, ਜਿਸ ਨਾਲ ਪੈਲੀ ਦਾ ਸਾਰਾ ਤੰਤਾ ਇੱਕ ਰਸ ਹੋ ਕੇ ਝੂਮਣ ਲੱਗ ਪਿਆ। ਮਹਾਤਮਾ ਜੀ ਦੇ ਸੱਜੇ ਮੋਢਿਓਂ ਚੱਦਰ ਉਤਰ ਕੇ ਇਸ ਪਵਿੱਤਰ ਆਤਮਾ ਦੀ ਕਿਰਤ ਕਿਰਤ ਹੋਈ ਮੜੋਲੀ ਨੂੰ ਹਵਾ ਦਾ ਸਪਰਸ਼ ਕਰਵਾਉਣ ਲਈ ਇੱਕ ਲਾਂਭੇ ਹੋ ਗਈ ਹੈ। ਪਰ ਉਹ ਪੁਨੀਤ ਆਤਮਾ ਅਜੇ ਲਵਲੀਨ ਹੋਈ ਬਾਹਰ ਦੀ ਸਾਰੀ ਰਚਨਾ ਤੋਂ ਬੇਖਬਰ ਹੈ। ਸੱਚ ਹੈ, ਪ੍ਰੇਮ ਰਸ ਅੰਮ੍ਰਿਤ ਨਿਧਾਨ ਪਾਨ ਪੂਰਨ ਹੋਏ, ਪਰਮ ਅਦਭੁਤ ਗਤ ਆਤਮ ਤਰੰਗ ਹੈ। ਇਸ ਦੇ ਦ੍ਰਿਸ਼ਟ, ਸੁਰਤ, ਸ਼ਬਦ ਵਿਸਰਜਤ ਉਤ ਤੇ ਬਿਸਮ ਅਚਰਜ ਪ੍ਰਸੰਗ ਹੈ। ਦੇਖੈ ਸੋ ਦਿਖਾਵੈ ਕੈਸੇ, ਸੁਨੈ ਕੋ ਮੁਨਾਵੈ ਕੈਸੇ, ਰਾਖੈ ਸੋ ਬਤਾਵੈ ਕੈਸੇ, ਰਸ ਰਾਗ ਰੰਗ ਹੈ। ਅਕਥ ਕਥਾ ਬਿਨੋਦ ਅੰਗ ਅੰਗ ਥਕਤ ਹੋਏ, ਹੇਰਤ ਹੈਰਾਨੀ ਬੂੰਦ ਸਾਗਰ ਸਰਬੰਗ ਹੈ, ਹੇਰਤ ਹੈਰਾਨੀ ਬੂੰਦ ਸਾਗਰ ਸਰਬੰਗ ਹੈ। ਹਾਂਜੀ, ਹੁਣ ਪਹੁ ਫੁਟਾਲਾ ਹੈ। ਪੰਛੀਆਂ ਦੀ ਚਹਿਚਾਹਟ ਇਸ ਇਕਾਂਤ ਨੂੰ ਖੋਲ੍ਹਣ ਦਾ ਯਤਨ ਕਰਦੀ ਹੈ। ਕਿਧਰੇ ਕਿਧਰੇ ਲੰਮੇ ਪੰਧ ਜਾਣ ਵਾਲੇ ਪੰਧੀ ਵੀ ਪੈਲੀਆਂ ਵਿੱਚੋਂ ਲੰਘ ਰਹੇ ਪਹੇ ਵਿੱਚ ਖੰਗੂਰਦੇ ਜਾਂਦੇ ਨੇ। ਇਸ ਵੇਲੇ ਪਾਸਲੇ ਨਗਰੋਂ ਇੱਕ ਹੋਰ ਸਿੱਧਕੀ ਰੂਹ ਆਉਂਦੀ ਹੈ ਤੇ ਇਸ ਪੈਲੀਆਂ ਦੇ ਸਮੁੰਦਰ ਨੂੰ ਚੀਰਦੀ ਹੋਈ ਚੁੱਪਚਾਪ ਤੇ ਉਸ ਬ੍ਰਹਮ ਗਿਆਨੀ ਮਹਾਤਮਾ ਦੇ ਅੱਗੇ ਨਮਸਕਾਰ ਕਰਕੇ ਜ਼ਰਾ ਕੁ ਵਿੱਥ ਤੇ ਸਾਹਮਣੇ ਪਾਸੇ ਬੈਠ ਜਾਂਦੀ ਹੈ। ਹੁਣ ਨਗਰ ਵੱਲੋਂ ਆਉਣ ਵਾਲੀ ਪਗਡੰਡੀ ਤੇ ਇੱਕ ਹੋਰ ਸੱਜਣ ਜੀ ਕਿਸੇ ਮਸਤੀ ਵਿੱਚ ਉੱਚੀ ਸੁਰ ਨਾਲ ਕੁਝ ਗਾਉਂਦੇ ਆਉਂਦੇ ਦਿਸੇ। ਇਸ ਸ੍ਰੀ ਰਾਗ ਜੀ ਦਾ ਸੁਰ ਹੈ ਤੇ ਪੰਚਮ ਪਾਤਸ਼ਾਹ ਜੀ ਦਾ ਹੁਕਮ ਉਪਦੇਸ਼ ਦਰਸਾਉਂਦੀ ਹੈ। ਧਾਰਨਾ ਹੈ, ਸੁਖ ਦਾਤਾ ਹਰ ਸੋਏ ਜੀ ਮੇਰੇ ਮਨ, ਸੁਖ ਦਾਤਾ ਹਰ ਸੋਏ, ਸੁਖ ਦਾਤਾ ਹਰ ਸੋਏ ਜੀ ਮੇਰੇ ਮਨ, ਸੁਖ ਦਾਤਾ ਹਰ ਸੋਏ।
ਇਹ ਪੰਕਤੀ ਪਲਟਾ ਪਲਟਾ ਕੇ ਜਿਸ ਤਰ੍ਹਾਂ ਗਾਈ ਜਾ ਰਹੀ ਹੈ, ਕਮਾਲ ਪਿਆ ਹੁੰਦਾ ਹੈ। ਇਸ ਪ੍ਰੇਮ ਤਰਾਨੇ ਨੇ ਮਹਾਤਮਾ ਜੀ ਨੂੰ ਖਿੱਚਿਆ। ਉਹਨਾਂ ਨੇਤਰ ਖੋਲ੍ਹੇ ਤੇ ਦ੍ਰਿਸ਼ਟੀ ਸਾਹਮਣੇ ਬੈਠੇ ਸਿੰਘ ਜੀ ਤੇ ਪਈ। ਹੁਣ ਕਿਸੇ ਮਿੱਠੀ ਲੈਅ ਵਿੱਚ ਮੂੰਹੋਂ ਨਿਕਲਿਆ, ਵਾਹਿਗੁਰੂ। ਇੱਕ ਵਾਰ ਨੇਤਰ ਫੇਰ ਖਿੱਚ ਗਏ ਤੇ ਨਗਰ ਵੱਲੋਂ ਆਉਂਦੀ ਸ੍ਰੀ ਰਾਗ ਦੀ ਲੈਅ ਨਾਲ ਭਰੀ ਆਵਾਜ਼ ਵੱਲ ਧਿਆਨ ਲੱਗ ਗਿਆ। ਕਿਆ ਤੂੰ ਰਤਾ ਦੇਖ ਕੈ ਪੁੱਤਰ ਕਲੱਤਰ ਸਿਗਾਰ, ਰਸ ਭੋਗੇ ਖੁਸ਼ੀਆ ਕਰੇ ਮਾਣੇ ਰੰਗ ਅਪਾਰ। ਜੀ ਮੇਰੇ ਮਨ ਸੁਖ ਦਾਤਾ ਹਰ ਸੋਏ, ਜੀ ਮੇਰੇ ਮਨ ਸੁਖ ਦਾਤਾ ਹਰ ਸੋਏ, ਮੇਰੇ ਮਨ ਸੁਖ ਦਾਤਾ ਹਰ ਸੋਏ। ਬਹੁਤ ਕਰੇ ਫੁਰਮਾਇਸੀ ਵਰਤੇ ਹੋਏ ਅਫਾਰ, ਕਰਤਾ ਚਿਤ ਨਾ ਆਵਈ ਮਨਮੁਖ ਅੰਧ ਗਵਾਰ। ਜੀ ਮੇਰੇ ਮਨ ਸੁਖ ਦਾਤਾ ਹਰ ਸੋਏ, ਮੇਰੇ ਮਨ ਸੁਖ ਦਾਤਾ ਹਰ ਸੋਏ। ਗੁਰ ਪ੍ਰਸਾਦੀ ਪਾਈਐ ਕਰਮ ਪ੍ਰਾਪਤ ਹੋਏ, ਕੱਪੜ ਭੋਗ ਲਪਟਾਇਆ ਸੋਇ ਨਾ ਰੂਪਾ ਖਾਕ। ਹੈਵਰ ਗੈਵਰ ਬਹੁ ਰੰਗੇ ਕੀਏ ਰਥ ਅਥਾਕ। ਜੀ ਮੇਰੇ ਮਨ ਸੁਖ ਦਾਤਾ ਹਰ ਸੋਏ, ਮੇਰੇ ਮਨ ਸੁਖ ਦਾਤਾ ਹਰ ਸੋਏ। ਕਿਸ ਹੀ ਚਿੱਤ ਨਾ ਪਾਵਹੀ ਬਿਸਰਿਆ ਸਭ ਸਾਕ, ਸਿਰਜਣਹਾਰ ਭੁਲਾਇਆ ਵਿਣ ਨਾਵੈ ਨਾ ਪਾਕ। ਲੈਦਾ ਬਦ ਦੁਆਏ ਤੂੰ ਮਾਇਆ ਕਰਹਿ ਇਕਾਤ, ਜਿਸਨੂੰ ਤੂੰ ਪਤਿਆਏ ਦਾ ਸੋ ਸਣ ਤੁਝੈ ਅਨਿਤ। ਜੀ ਮੇਰੇ ਮਨ ਸੁਖ ਦਾਤਾ ਹਰ ਸੋਏ, ਜੀ ਮੇਰੇ ਮਨ ਸੁਖ ਦਾਤਾ ਹਰ ਸੋਏ, ਜੀ ਮੇਰੇ ਮਨ ਸੁਖ ਦਾਤਾ ਹਰ ਸੋਏ, ਮੇਰੇ ਮਨ ਸੁਖ ਦਾਤਾ ਹਰ ਸੋਏ। ਹੁਣ ਸ਼ਬਦ ਗਾਉਣ ਵਾਲੇ ਸੱਜਣ ਭਾਈ ਵਰਿਆਮ ਸਿੰਘ ਜੀ ਮਹਾਤਮਾ ਜੀ ਪਾਸ ਪੁੱਜੇ ਤੇ ਚਰਨਾਂ ਤੇ ਸੀਸ ਰੱਖ ਦਿੱਤਾ, ਜੋ ਉਹਨਾਂ ਹੱਥਾਂ ਤੇ ਬੋਚ ਲਿਆ ਤੇ ਭਾਈ ਵਾਹਿਗੁਰੂ ਬੋਲ ਆਖ ਕੇ ਬੈਠਣ ਦੀ ਸੈਨਤ ਕੀਤੀ। ਇਹ ਸੰਤ ਬਾਬਾ ਸੋਢਾ ਸਿੰਘ ਜੀ ਪੁੱਜੇ ਹੋਏ ਮਹਾਤਮਾ ਤੇ ਬ੍ਰਹਮ ਗਿਆਨੀ ਪਾਸ ਵਾਲੇ ਨਗਰ ਸਹੌੜਾਂ ਦੇ ਖਾਂਦੇ ਪੀਂਦੇ ਤੇ ਚੌਖੀ ਜਾਇਦਾਦ ਵਾਲੇ ਵਿੱਚ ਰਹਿਣ ਉਦਾਸ ਤੇ ਜਲ ਕਮਲ ਦੀ ਤਰ੍ਹਾਂ ਮਾਇਆ ਤੋਂ ਨਿਰਲੇਪ ਨੇ। ਉਹ ਹੁਣ ਤਾਂ ਆਪਣਾ ਸਾਰਾ ਸਮਾਂ ਸਿਮਰਨੇ ਵਿੱਚ ਹੀ ਲਾਉਂਦੇ ਤੇ ਕਈ ਭੁੱਲੀਆਂ ਰੂਹਾਂ ਦਾ ਵਾਹਿਗੁਰੂ ਨਾਲ ਗੰਢ ਚਿਤਰਾਵਾ ਰੱਖਦੇ ਨੇ।
ਇਸ ਇੱਕ ਤਾਲ ਦੇ ਕੰਢੇ ਇਮਲੀ ਹੇਠ ਡੇਰਾ ਜਾ ਲਾਉਂਦੇ। ਇੱਥੇ ਚੋਖਾ ਸਤਸੰਗ ਹੁੰਦਾ ਤੇ ਆਂਢ ਗੁਆਂਢ ਦੇ ਪਿੰਡਾਂ ਦੇ ਲੋਕੀ ਸਤਸੰਗੀ ਬਣੇ ਹੋਏ ਨੇ। ਕਦੇ-ਕਦੇ ਆਪ ਵੀ ਮੌਜ ਅਨੁਸਾਰ ਇਲਾਕੇ ਵਿੱਚ ਵਿਚਰਦੇ ਤੇ ਸੰਸਾਰੀਆਂ ਦੇ ਸੁੱਕੇ ਮਨਾਂ ਨੂੰ ਬਾਬਾਣੀਆਂ ਕਹਾਣੀਆਂ ਸੁਣਾ ਕੇ ਹਰੇ ਭਰੇ ਕਰਦੇ ਨੇ। ਇਸ ਤਰ੍ਹਾਂ ਉਸ ਖੱਟੀ ਇਮਲੀ ਹੇਠ ਭੋਗ ਮੋਖ ਦਾ ਵਰਤਾਰਾ ਵਰਤ ਰਿਹਾ ਹੈ। ਦੂਜੇ ਦੋਵੇਂ ਸਿੰਘ ਆਪ ਜੀ ਤੋਂ ਵਰੋਸਾਏ ਹੋਏ ਨੇ। ਭਾਈ ਬਸੰਤ ਸਿੰਘ ਜੀ ਤਾਂ ਆਪ ਜੀ ਦੇ ਵੱਡੇ ਸੇਵਕਾਂ ਵਿੱਚੋਂ ਨੇ। ਵੈਸੇ ਵੀ ਆਪ ਜੀ ਦੇ ਪੜਪੋਤਰੇ ਲੱਗਦੇ ਨੇ। ਭਾਵੇਂ ਮਹਾਤਮਾ ਜੀ ਅਕਸਰ ਇਸੇ ਤਰ੍ਹਾਂ ਪਿਆਰ ਵਿੱਚ ਵਸਦੇ, ਯਾਦ ਵਿੱਚ ਜਿਉਂਦੇ ਤੇ ਰੰਗਾਂ ਰਸਾਂ ਵਿੱਚ ਰਹਿੰਦੇ ਨੇ, ਪਰ ਅੱਜ ਆਪ ਜੀ ਦੇ ਚਿਹਰੇ ਦਾ ਜਲਾਲ ਕੁਝ ਹੋਰ ਵੇਂ ਹੈ। ਦੋਵੇਂ ਸੇਵਕ ਇਸ ਗੱਲ ਨੂੰ ਭਾਫ ਗਏ ਨੇ। ਉਹ ਕੁਝ ਪੁੱਛਣਾ ਚਾਹੁੰਦੇ ਨੇ, ਪਰ ਮਹਾਤਮਾ ਜੀ ਦੇ ਅਣੋਖੇ ਜਲਾਲ ਦਾ ਕੁਝ ਅਜਿਹਾ ਅਸਰ ਪਿਆ ਕਿ ਉਹ ਉਸ ਨੂੰ ਝੱਲ ਨਾ ਸਕੇ। ਦੋਵੇਂ ਬੁੱਤ ਬਣ ਕੇ ਸਿਰ ਨੀਵਾਂ ਕਰਕੇ ਬੈਠੇ ਰਹੇ। ਬਾਬਾ ਜੀ ਆਖਣ ਲੱਗੇ, ਭਾਈ ਦਿਨ ਨਿਕਲ ਆਇਆ, ਕਿਰਤ ਵਿਰਤ ਵਿੱਚ ਪ੍ਰਵਿਰਤ ਹੋਵੇ। ਫੇਰ ਆਪ ਉੱਠ ਖੜੋਤੇ। ਭਾਈ ਬਸੰਤ ਸਿੰਘ ਜੀ ਅੱਗੇ ਹੋਏ ਤੇ ਹੇਠ ਪਿਆ ਮਿਰਗਾਨ ਚੁੱਕ ਕੇ ਛੰਡਿਆ। ਮਹਾਤਮਾ ਜੀ ਨੇ ਮਿਰਗਾਨ ਪਕੜ ਲਿਆ ਤੇ ਫਤਿਹ ਬੁਲਾ ਕੇ ਦੋਵੇਂ ਧਰਮ ਕਿਰਤ ਵਿੱਚ ਰੁੱਝ ਗਏ। ਮਹਾਤਮਾ ਜੀ ਇਮਲੀ ਹੇਠ ਆ ਬੈਠੇ। ਆਥਣ ਹੋਈ, ਕਾਰੀ ਵਿਹਾਰੀ ਘਰ ਆ ਮੁੜੇ। ਭਾਈ ਬਸੰਤ ਸਿੰਘ ਜੀ ਦੇ ਮਨ ਤੇ ਮਹਾਤਮਾ ਦੇ ਅੱਜ ਦੇ ਦਰਸ਼ਨਾਂ ਦਾ ਅਜੀਬ ਅਸਰ ਸੀ। ਉਹਨਾਂ ਆਪਣੇ ਸਾਥੀਆਂ ਤੇ ਸਤਸੰਗੀਆਂ ਪਾਸ ਇਹ ਜ਼ਿਕਰ ਕੀਤਾ। ਸਭ ਦੀ ਸਲਾਹ ਹੋਈ ਕਿ ਅੱਜ ਸ਼ਾਮਾਂ ਵੇਲੇ ਕੀਰਤਨ ਹੋਵੇ ਤੇ ਮਹਾਤਮਾ ਜੀ ਅੱਗੇ ਮਨ ਦੀ ਕੁੰਡੀ ਖੋਲ੍ਹ ਕੇ ਭੇਤੀ ਬਣਿਆ ਜਾਵੇ। ਸ਼ਾਮਾਂ ਪਈਆਂ। ਸਤਸੰਗੀ ਘਰ ਵੱਲੋਂ ਵੇਲ ਪਾ ਕੇ ਭਾਗ ਭਰੀ ਇਮਲੀ ਹੇਠ ਆ ਜੁੜੇ। ਕੁਝ ਸਮੇਂ ਤੱਕ ਕੀਰਤਨ ਦਾ ਆਨੰਦ ਮਾਣਿਆ। ਮਹਾਤਮਾ ਜੀ ਨੇ ਵੀ ਅੱਜ ਕਈ ਸ਼ਬਦ ਕਿਸੇ ਅਜੀਬ ਮਸਤੀ ਵਿੱਚ ਪੜ੍ਹੇ। ਕੀਰਤਨ ਦੀ ਸਮਾਪਤੀ ਹੋਣ ਪਰ ਮਹਾਤਮਾ ਬਚਨ ਕੀਤਾ, ਭਾਈ ਬਸੰਤ ਸਿੰਘ ਜੀ, ਅੱਜ ਕਿਹਨਾਂ ਵਿਚਾਰਾਂ ਵਿੱਚੋਂ? ਭਾਈ ਸਾਹਿਬ ਜੀ ਹੱਥ ਜੋੜ ਕੇ ਬੇਨਤੀ ਕਰਨ ਹੀ ਲੱਗੇ ਸੀ ਜੋ ਸੰਤ ਆਪੇ ਹੀ ਬੋਲ ਪਏ, ਭਾਈ ਸਿੱਖੋ, Sri Chamkaur Sahib ਦਾ ਸ਼ਹੀਦੀ ਦੀਵਾਨ ਨੇੜੇ ਹੀ ਅਗਲੇ ਹਫ਼ਤੇ ਆ ਰਿਹਾ। ਇਸ ਵਾਰ ਮਨੀ ਰਾਮ ਸ਼ਹੀਦੀ ਯਾਤਰਾ ਲਈ ਬਹੁਤ ਕਾਹਲਾ ਪੈ ਰਿਹਾ, ਸੋ ਹੋਰ ਵੀ ਜੋ ਸੱਜਣ ਯਾਤਰਾ ਕਰਨੀ ਚਾਹੁੰਦੇ ਨੇ ਤਿਆਰ ਹੋ ਜਾਣ।
ਭਾਈ ਬਸੰਤ ਸਿੰਘ ਜੀ, ਬਾਬਾ ਜੀ ਧੰਨ ਭਾਗ, ਦਾਸ ਤਾਂ ਆਪ ਜੀ ਦਾ ਤੁੱਛ ਟਹਿਲੂਆ ਹਾਜ਼ਰ ਹੀ ਹੈ, ਪਰ ਨਗਰ ਦੇ ਵੀ ਬਹੁਤ ਸਾਰੇ ਮਾਈ ਭਾਈ ਸਤਸੰਗੀ ਇਸ ਕਲਿਆਣਕਾਰੀ ਯਾਤਰਾ ਵਿੱਚ ਸ਼ਾਮਲ ਹੋ ਕੇ ਜਨਮ ਸਫਲ ਕਰਨਗੇ। ਭਾਈ ਵਰਿਆਮ ਸਿੰਘ ਜੀ, ਬਾਬਾ ਜੀ ਆਪ ਜੀ ਧੰਨ ਹੋ, ਜਿਨ੍ਹਾਂ ਦੀ ਸਾਰੀ ਜੀਵਨ ਯਾਤਰਾ ਸੰਸਾਰੀ ਜੀਵਾਂ ਦੀ ਕਲਿਆਣ ਲਈ ਬੀਤਦੀ ਹੈ। ਕਿੰਨਾ ਸ਼ੁਭ ਸੰਕਲਪ ਹੈ ਆਪ ਜੀ ਦਾ, ਕਿੰਨੇ ਜੀਵਾਂ ਦਾ ਭਲਾ ਹੋਵੇਗਾ ਇਸ ਯਾਤਰਾ ਨਾਲ। ਬਾਬਾ ਜੀ, ਭਾਈ ਸਿੱਖਾ, ਵਾਹਿਗੁਰੂ ਬੋਲ। ਆਪ ਸਤਸੰਗੀਆਂ ਦੀ ਹੀ ਕਿਰਪਾ ਹੈ ਜੋ ਜ਼ਿੰਦਗੀ ਲਈ ਹਰ ਵੇਲੇ ਸਿਮਰਨ ਦੇ ਸਾਧਨ ਬਣੇ ਰਹਿੰਦੇ ਨੇ। ਸਭ ਤੋਂ ਵੱਡੀ ਕਲਗੀਧਰ ਜੀ ਦੀ ਮਿਹਰ ਹੈ, ਜਿਨ੍ਹਾਂ ਸਾਡੇ ਪਾਪੀਆਂ ਦੇ ਉਧਾਰ ਲਈ ਆਪਣੇ ਪਿਆਰੇ ਪਿਤਾ ਜੀ, ਸਾਰਾ ਪਰਿਵਾਰ ਤੇ ਧੰਨ ਧਾਮ ਕੁਰਬਾਨ ਕੀਤਾ। ਆਪਣੇ ਸਿਰ ਉੱਤੇ ਸਾਡੇ ਪਾਰ ਉਤਾਰੇ ਲਈ ਬਿਪਤਾ ਤੇ ਮੁਸੀਬਤਾਂ ਦੇ ਪਹਾੜ ਚੁੱਕੇ। ਭਾਈ ਸਿੱਖੋ, ਕਲਗੀਧਰ ਜਿਹੀ ਕਰਨੀ ਕਿਹਨੇ ਕਰਨੀ ਹੈ? ਜੇਕਰ ਤੁਸੀਂ ਅਨੰਦਪੁਰ ਸਾਹਿਬ ਦੇ ਵਰਤਾਂਤ ਸੁਣੇ ਤਦ ਪਤਾ ਲੱਗੇ ਕਿ ਉੱਥੇ ਕਿਸ ਤਰ੍ਹਾਂ ਆਨੰਦ ਦੀ ਪੁਰੀ ਬਣੀ ਹੋਈ ਸੀ। ਹਰ ਪਾਸੇ ਪ੍ਰੇਮ ਤੇ ਪਿਆਰ ਟਪਕਦਾ ਸੀ। ਇੱਕ ਦੂਜੇ ਤੋਂ ਜਿੰਦਾਂ ਘੁਮਾਈਆਂ ਜਾਂਦੀਆਂ ਸੀ। ਰਾਗ ਦਵੈਸ਼ ਤੇ ਵੈਰ ਵਿਰੋਧ ਦਾ ਤਾਂ ਉੱਥੇ ਬੀਜ ਨਾਸ ਹੋ ਚੁੱਕਾ ਸੀ। ਜਿਹੜਾ ਕੋਈ ਸਵਰਗ ਅਸਮਾਨਾਂ ਤੇ ਦੱਸਦੇ ਨੇ, ਦਰਅਸਲ ਆਕਾਸ਼ਾਂ ਤੇ ਤਾਂ ਮਨੋਕਲਪਤ ਹੈ। ਸੰਸਾਰੀਆਂ ਦੀ ਮਨੋਕਾਮਨਾ ਪੂਰੀ ਕਰਨ ਲਈ ਕਲਗੀਧਰ ਜੀ ਨੇ ਇੱਥੇ ਧਰਤੀ ਪਰ ਉਹ ਸਵਰਗ, ਬੈਕੁੰਠ ਜਾਂ ਬਹਿਸ਼ਤ ਪ੍ਰਗਟ ਰੂਪ ਵਿੱਚ ਅਨੰਦਪੁਰ ਵਸਾ ਕੇ ਵਿਖਾ ਦਿੱਤਾ ਸੀ। ਭਾਈ ਬਸੰਤ ਸਿੰਘ ਜੀ, ਬਾਬਾ ਜੀ ਧੰਨ ਹਨ ਕਲਗੀਧਰ ਪਿਤਾ ਜੀ, ਜਿਨ੍ਹਾਂ ਸਾਨੂੰ ਮੁਰਦਿਆਂ ਨੂੰ ਅੰਮ੍ਰਿਤ ਬਖਸ਼ ਕੇ ਜਿਵਾ ਦਿੱਤਾ, ਕਾਇਰ ਤੇ ਡਰਪੋਕ ਤੋਂ ਸੂਰਬੀਰ ਯੋਧੇ ਬਣਾਇਆ, ਸਦੀਆਂ ਦੀ ਗੁਲਾਮੀ ਨਾਲ ਪਿਸ ਚੁੱਕੀ ਕੌਮ ਨੂੰ ਆਜ਼ਾਦ ਕੀਤਾ, ਆਪਣੀ ਅਣਖ ਸ਼ਰਮ ਤੇ ਪੱਤ ਆਬਰੂ ਗੁਆ ਚੁੱਕੇ ਹਿੰਦੀਆਂ ਨੂੰ ਮਾਣ ਤਾਣ ਦੇ ਕੇ ਜਵਾਨ ਮਰਦ ਤੇ ਅਣਖੀਲੇ ਸ਼ੇਰ ਬਣਾਇਆ। ਕੀ ਕੀ ਆਖੀਏ ਕਲਗੀਧਰ ਜੀ ਦੇ ਉਪਕਾਰ, ਇਸ ਜੇਬਾ ਵਿੱਚ ਤਾਂ ਸਮਰੱਥਾ ਨਹੀਂ। ਬਾਬਾ ਜੀ, ਹਾਂ ਭਾਈ, ਐਵੇਂ ਹੈ। ਕਲਗੀਧਰ ਜੀ ਦੀ ਜ਼ਿੰਦਗੀ ਦੇ ਸਤਾਰਾਂ ਸੌ ਤੇਈ ਬਿਕਰਮੀ ਤੋਂ ਸਤਾਰਾਂ ਸੌ ਪੈਂਹਠ ਤੱਕ ਬਿਆਲੀ ਵਰ੍ਹੇ ਇੱਕ ਦੂਜੇ ਦੇ ਪਿੱਛੋਂ ਉਪਕਾਰ ਵਿੱਚ ਬੀਤੇ ਨੇ। ਉਹਨਾਂ ਸਾਡੇ ਲਈ ਜੋ ਸਾਨੂੰ ਚੇਤੇ ਵੀ ਨਹੀਂ ਉਹ ਕੁਝ ਕੀਤਾ, ਪਰ ਜਦ ਅਸੀਂ ਆਪਣੇ ਅੰਦਰ ਝਾਤੀ ਮਾਰਦੇ ਹਾਂ ਤਾਂ ਇਹੋ ਆਖੀਦਾ ਕਿ ਅਸੀਂ ਉਹਨਾਂ ਨੂੰ ਤੇ ਉਹਨਾਂ ਦੇ ਉਪਕਾਰਾਂ ਨੂੰ ਸਮਝਿਆ ਨਹੀਂ। ਇਸ ਵਾਸਤੇ ਜਿਸ ਪੰਕਤੀ ਵਿੱਚ ਉਹਨਾਂ ਸਾਨੂੰ ਪਹੁੰਚਾਇਆ ਸੀ ਉੱਥੇ ਕੋਈ ਵਿਰਲਾ ਹੀ ਰਿਹਾ।
ਬਸੰਤ ਸਿੰਘ ਜੀ, ਬਾਬਾ ਜੀ, ਧੰਨ ਗੁਰੂ ਜੀ ਤੇ ਧੰਨ ਉਹਨਾਂ ਦੇ ਪਿਆਰੇ ਸਿੱਖ ਸੰਤ ਤੇ ਆਪ ਜਿਹੀਆਂ ਪਵਿੱਤਰ ਰੂਹਾਂ। ਪਰ ਬੇਨਤੀ ਹੈ ਕਿ ਸਾਹਿਬ ਕਲਗੀਧਰ ਜੀ ਦੇ Chamkaur Sahib ਦੇ ਯੁੱਧ ਕਰਨ ਦਾ ਪ੍ਰਸੰਗ ਸੰਗਤਾਂ ਨੂੰ ਸਰਵਣ ਕਰਵਾਓ ਜੀ, ਤਾਂ ਜੋ Chamkaur Sahib ਦੀ ਮਹਾਨਤਾ ਦਾ ਸਿੱਕਾ ਸੰਗਤ ਦੇ ਮਨਾਂ ਤੇ ਬੈਠ ਜਾਵੇ ਤੇ ਉਸ ਚਾਨਣ ਮੁਨਾਰੇ ਦੀ ਚਾਨਣੀ ਤੋਂ ਸੰਗਤਾਂ ਨੂੰ ਕੁਝ ਲਾਭ ਹੋਵੇ। ਬਾਬਾ ਜੀ, ਭਾਈ ਸਿੱਖੋ, ਕਲਗੀਧਰ ਜੀ ਦੇ ਕੌਤਕ ਅਚਰਜ ਨੇ। ਅੱਜ ਤਾਂ ਕੁਝ ਦੇਰ ਹੋ ਗਈ ਆ, ਕੱਲ੍ਹ ਤੋਂ ਇਸ ਸੰਬੰਧੀ ਪ੍ਰਸੰਗ ਭੇਟਾ ਕਰਾਂਗੇ। ਹੁਣ ਕੀਰਤਨ ਸੋਹਿਲੇ ਦਾ ਪਾਠ ਕਰਕੇ ਦੀਵਾਨ ਦੀ ਸਮਾਪਤੀ ਕੀਤੀ ਜਾਵੇ। ਦੂਜੇ ਦਿਨ ਸਾਰੇ ਸਤਸੰਗੀਆਂ ਨੂੰ Sri Chamkaur Sahib ਜੀ ਦੇ ਯੁੱਧ ਦਾ ਪ੍ਰਸੰਗ ਆਰੰਭ ਕਰਨ ਦੀ ਸੂਚਨਾ ਦਿੱਤੀ ਗਈ ਤੇ ਫਿਰ ਬਾਬਾ ਜੀ ਨੇ ਇਸ ਤਰ੍ਹਾਂ ਸ਼ੁਰੂ ਕੀਤਾ।